ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਅਸੀਂ ਬਹੁਤ ਟਾਈਮ ਬਾਅਦ ਵੀਡੀਓ ਪਾ ਰਹੇ ਹਾਂ ਆਪਣੇ ਚੈਨਲ ਤੇ। ਪਹਿਲਾਂ ਤਾਂ ਮੇਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਚੈਨਲ ਦੀ ਗਰੋਥ ਕੀਤੀ ਇੰਨੀ, ਸਬਸਕ੍ਰਾਈਬਰ ਇੰਨੇ ਵਧੇ ਮੇਰੇ ਭਰਾਵਾਂ ਦੇ ਇੱਕ ਦੋ ਵੀਡੀਓ ਤੇ ਹੀ। ਤਾਂ ਮੇਰੇ ਕਿਸਾਨ ਵੀਰਾਂ ਦਾ ਬਹੁਤ ਹੁੰਗਾਰਾ ਮਿਲਿਆ ਕੰਮ ਨੂੰ ਵੀ। ਤਾਂ ਆਪਾਂ ਵੀ ਇੱਦਾਂ ਹੀ ਵੀਰ ਜੀ ਤੁਹਾਡੇ ਨਾਲ ਖੜ੍ਹ ਕੇ ਕੰਮ ਕਰੂੰਗੇ। ਮੇਰੇ ਕਿਸਾਨ ਭਰਾ ਜਿਹੜੇ ਕਰਨਾ ਚਾਹੁੰਦੇ ਆ, ਉਹਨਾਂ ਦੇ ਨਾਲ ਵੀ ਆਪਾਂ ਖੜ੍ਹੇ ਆ 24, 12 ਮਹੀਨੇ 30 ਦਿਨ, ਜਦੋਂ ਮਰਜ਼ੀ ਸਾਨੂੰ ਤੁਸੀਂ ਸੰਪਰਕ ਕਰ ਸਕਦੇ ਆ ਵੀਰ ਜੀ। ਵੀਰ ਜੀ, ਪੰਜਾਬ ਤੋਂ ਸਭ ਤੋਂ ਸਸਤਾ ਚੂਚਾ ਲੈਣ ਲਈ ਸਾਡੇ ਨਾਲ ਸੰਪਰਕ ਕਰੋ ਸਾਡੇ ਨੰਬਰਾਂ ਤੇ। ਵੈਕਸੀਨ ਚੂਚਾ ਤੁਹਾਨੂੰ ਮਿਲੂਗਾ ਵੀਰ ਜੀ। ਤਾਂ ਮੇਰੇ ਭਰਾ ਨੂੰ ਕਿਸੇ ਨੂੰ ਵੀ RIR, FFG, black Castrol ਤਾਂ ਕੜਕਨਾਥ ਵੀਰ ਜੀ ਮਿਲ ਸਕਦੀਆਂ। ਚਾਰ ਬਰੀਡਾਂ ਤੇ ਅਸੀਂ ਕੰਮ ਕਰਨਾ ਵੀਰ ਜੀ। ਕਿਸੇ ਵੀ ਮੇਰੇ ਕਿਸਾਨ ਭਰਾ ਨੂੰ ਕਿਸੇ ਨੂੰ ਚੂਚੇ ਦੀ ਲੋੜ ਹੋਵੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਤੁਸੀਂ ਵੀਰ ਜੀ। ਚੂਚਾ ਬੁਕਿੰਗ ਤੋਂ ਬਿਨਾਂ ਚੂਚਾ ਨਹੀਂ ਕਿਸੇ ਨੂੰ ਵੀ ਮਿਲੂਗਾ ਮੇਰਾ ਭਾਜੀ। ਪਹਿਲਾਂ 15 ਦਿਨ ਪਹਿਲਾਂ ਤੁਹਾਡੀ ਬੁਕਿੰਗ ਹੋਣੀ ਆ, ਫਿਰ ਤੁਹਾਨੂੰ ਚੂਚਾ ਮਿਲੂਗਾ। ਤਾਂ ਮੇਰੇ ਕਿਸਾਨ ਭਰਾ ਐਦਾਂ ਨਾ ਫੋਨ ਕਰਿਆ ਕਰੋ। ਕਈ ਮੇਰੇ ਭਰਾ ਐਦਾਂ ਹੀ ਫੋਨ ਕਰਦੇ ਰਹਿੰਦੇ ਆ, ਕਿਉਂਕਿ ਕਿਸੇ ਵੀ ਹੈਚਰੀ ਚੋਂ ਅਸੀਂ ਬੱਚਾ ਲਵਾਂਗੇ, ਸਾਨੂੰ ਬੱਚੇ ਬੁੱਕ ਹੀ ਕਰਾਉਣਾ ਪੈਂਦਾ ਤੁਹਾਨੂੰ। ਤੁਸੀਂ ਮੈਨੂੰ ਨਹੀਂ, ਕਿਸੇ ਵੀ ਹੈਚਰੀ 'ਚ ਫੋਨ ਕਰ ਸਕਦੇ ਆ ਤੁਸੀਂ, ਉੱਥੇ ਪਤਾ ਕਰ ਸਕਦੇ ਆ। ਤਾਂ ਚੂਚੇ ਦਾ ਤੁਸੀਂ ਰੇਟ ਵੀ ਪਤਾ ਕਰ ਸਕਦੇ ਸਾਡੀ ਹੈਚਰੀ ਤੋਂ, ਤਾਂ ਦੂਜਿਆਂ ਦੀ ਹੈਚਰੀ ਤੋਂ ਤੁਹਾਨੂੰ ਰੇਟ ਵੀ ਪਤਾ ਕਰ ਸਕਦੇ ਤੁਸੀਂ ਕਿ ਤੁਹਾਨੂੰ ਕਿੱਥੋਂ ਲੈਸ ਮਿਲ ਰਹੀ ਆ, ਤਾਂ ਵੈਕਸੀਨ ਬੱਚਾ ਕਿੱਥੋਂ ਤੁਹਾਨੂੰ ਮਿਲ ਰਿਹਾ। ਬੱਚੇ ਦੀ ਗਰੋਥ ਵੀ ਚੈੱਕ ਕਰ ਸਕਦੇ ਤੁਸੀਂ ਸਾਡੇ ਬੱਚੇ ਦੀ। ਵੀਰ ਜੀ, ਹੋਰ ਬੱਚਿਆਂ ਨਾਲੋਂ ਇਹਨਾਂ ਦਾ ਵਜਨ ਵੀ, ਤੁਹਾਨੂੰ ਵਜਨ ਵਿੱਚ ਵੀ ਫਰਕ ਲੱਗੂਗਾ। ਇੱਕ ਦਿਨ ਦੇ ਚੂਚੇ ਦਾ ਵਜਨ ਦਾ ਬਹੁਤ ਫਰਕ ਹੋਊਗਾ ਇੱਕ ਦਿਨ ਦੇ ਦਾ। ਤਾਂ ਨਾਲੇ ਗਰੋਥ ਵੀ ਚੈੱਕ ਕਰ ਸਕਦੇ ਤੁਸੀਂ ਕਿ ਬੱਚੇ ਦੀ ਗਰੋਥ ਕਿੱਦਾਂ ਦੀ ਆ। ਨਾਲੇ ਇਹ ਨਹੀਂ ਵੀਰ ਜੀ ਕਿ ਤੁਹਾਨੂੰ ਅਸੀਂ ਦੱਸਿਆ ਕੁਛ ਆ, ਤੁਹਾਨੂੰ ਮਿਕਸ ਦੇ ਤਾ, ਕੱਲ੍ਹ ਨੂੰ RIR ਕਹਿ ਕੇ ਵਿੱਚ FFG ਨਿਕਲ ਆਣ ਜਾਂ FFG ਦੇ ਵਿੱਚ ਹੋਰ ਨਸਲਾਂ ਨਿਕਲ ਆਣ। ਤੁਹਾਨੂੰ ਜਿਹੜੀ ਨਸਲ ਦੱਸੂਗੇ ਅਸੀਂ, ਤੁਹਾਨੂੰ ਉਹੀ ਨਸਲ ਮਿਲੂਗੀ, ਉਹ ਗਾਰੰਟੀ ਦੇ ਨਾਲ। ਉਹ ਤੁਹਾਨੂੰ ਗਾਰੰਟੀ ਨਾਲ ਲਿਖ ਕੇ ਦਊਂਗੇ ਅਸੀਂ ਕਿ ਜਿਹੜੀ ਤੁਹਾਨੂੰ ਨਸਲ ਦਿੱਤੀ ਆ, ਉਹੀ ਨਸਲ ਹੋਊਗੀ ਕੱਲ੍ਹ ਨੂੰ। ਇਹ ਨਹੀਂ ਕਿ ਤੁਹਾਨੂੰ ਦਿੱਤਾ ਕੁਛ ਆ ਤਾਂ ਬਾਅਦ ਚੋਂ ਨਿਕਲੇ ਕੁਛ, RIR ਦੇ ਦਈਏ ਜਾਂ FFG ਦੇ ਦਈਏ। ਕੋਈ ਰੇਟ ਦੇ ਵਿੱਚ ਵੀ ਜ਼ਿਆਦਾ ਫਰਕ ਨਹੀਂ ਹੋਊਗਾ ਵੀਰ ਜੀ, ਬਿਲਕੁਲ ਹੀ ਲੈਸ ਰੇਟ ਹੋਊਗਾ, ਪੰਜਾਬ ਤੋਂ ਸਭ ਤੋਂ ਸਸਤਾ ਰੇਟ ਹੋਊਗਾ। ਤੁਸੀਂ ਕਿਤੇ ਵੀ ਪੰਜਾਬ ਦੇ ਵਿੱਚ ਪਤਾ ਕਰ ਸਕਦੇ ਆ ਕਿ ਵੈਕਸੀਨ, ਕਿਉਂਕਿ ਕਈ ਕੀ ਕਰਦੇ ਆ ਵੀਰ ਜੀ, ਸਸਤਾ ਚੂਚਾ ਦੇ ਦਿੰਦੇ, ਥੋੜ੍ਹਾ ਜਿਹਾ 2-4 ਰੁਪਏ ਘੱਟ ਦੇ ਦਿੰਦੇ, ਨਾ ਵੈਕਸੀਨ ਕਰਦੇ ਬੱਚੇ ਨੂੰ, ਨਾ ਕੁਛ ਕਰਦੇ। ਕੱਲ੍ਹ ਨੂੰ ਤੁਹਾਡੇ ਬੱਚੇ ਮਰਦੇ ਆ ਕੇ ਹੈਚਰੀਆਂ ਵਾਲਿਆਂ ਤੋਂ, ਤਾਂ ਬਹੁਤ ਤੰਗੀ ਆਉਂਦੀ ਵੀਰ ਜੀ। ਕਿਉਂਕਿ ਕਈ ਮੇਰੇ ਭਰਾ ਜਿੱਦਾਂ ਹੁਣ ਨਵੇਂ ਕੰਮ ਕਰਦੇ ਆ, ਕਿਸਾਨ ਵੀਰ ਕੰਮ ਕਰਦੇ ਆ, ਫੋਨ ਕਰਦੇ ਮੈਨੂੰ ਵੀ ਕਈ ਭਰਾ ਮੇਰੇ ਕਰਦੇ ਕਿ ਵੀਰ ਜੀ ਅਸੀਂ ਕੰਮ ਕਰਨਾ ਚਾਹੁੰਦੇ ਆ, ਤਾਂ ਬਾਅਦ 'ਚ ਉਹਨਾਂ ਦਾ ਬੱਚਾ ਬੁੱਚਾ ਮਰ ਜਾਂਦਾ, ਕਈ ਗਲਤ ਜਗ੍ਹਾ ਤੋਂ ਬੱਚਾ ਲਿਆਂਦੇ ਆ, ਫਿਰ ਉਹਨਾਂ ਦਾ ਦਿਲ ਟੁੱਟ ਜਾਂਦਾ, ਕੰਮ ਤਾਂ ਬੰਦੇ ਨੇ ਕੀ ਕਰਨਾ ਬਾਅਦ 'ਚੋਂ। ਤਾਂ ਇਸੇ ਕਰਕੇ ਮੇਰਾ ਭਰਾ ਜੀ, ਚਲੋ ਮੇਰੇ ਤੋਂ ਨਹੀਂ ਕਿਸੇ ਤੋਂ ਵੀ ਬੱਚਾ ਲੈਣਾ ਤਾਂ ਤੁਸੀਂ ਦੇਖ ਕੇ ਲਓ, ਵੈਕਸੀਨ ਬੱਚਾ ਲਓ, ਕਿਤੋਂ ਵੀ ਇੱਦਾਂ ਬੱਚਾ ਨਾ ਲਓ ਮੇਰੇ ਵੀਰ ਜੀ। ਬਾਕੀ ਮੇਰੇ ਕਿਸਾਨ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਮੈਨੂੰ ਚੈਨਲ ਤੇ, ਤਾਂ ਮੇਰੇ ਭਰਾ ਅੱਗੇ ਵੀ ਇੱਦਾਂ ਹੀ ਦਿਓ ਪਲੀਜ਼। ਵੀਰ ਜੀ, ਬਾਕੀ ਦੇਖੋ, ਇਹ ਪੋਲਟਰੀ ਦਾ ਕੰਮ ਇੱਦਾਂ ਦਾ ਵਾ, ਇਹ ਨਹੀਂ ਕਿ ਮੈਂ ਇਕੱਲਾ ਕਰ ਸਕਦਾ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਹੈਗਾ ਲੜੀ ਵਾਈਜ਼ ਆ ਕੰਮ ਵੀਰ ਜੀ। ਜਿੱਦਾਂ ਤੁਸੀਂ ਕਰ ਰਹੇ ਆ, ਮੇਰੇ ਨਾਲ ਕਨੈਕਟ ਜਾਂ ਮੈਂ ਤੁਹਾਡੇ ਨਾਲ ਕਨੈਕਟ ਜਾਂ ਅੱਗੇ ਤੁਸੀਂ ਕਿਸੇ ਹੋਰ ਨਾਲ ਕਨੈਕਟ ਜਾਂ। ਇਹ ਵੀਰ ਜੀ ਕੰਮ ਇੱਦਾਂ ਦਾ, ਇਹ ਫੇਰ ਹੀ ਸਾਡਾ ਸਰਕਲ ਚੱਲਦਾ, ਕਿਸੇ ਬੰਦੇ ਦਾ ਵੀ ਕੰਮ ਤੁਰਦਾ। ਪੋਲਟਰੀ ਦਾ ਕੰਮ ਇੱਦਾਂ ਦਾ ਵਾ, ਇਹ ਨਹੀਂ ਕਿ ਮੈਂ ਇਕੱਲਾ ਕੰਮ ਕਰੂੰਗਾ, ਇਕੱਲਾ ਮੇਰਾ ਕੰਮ ਚੱਲੂਗਾ ਜਾਂ ਤੁਸੀਂ ਇਕੱਲੇ ਕਰੋਗੇ ਤੁਹਾਡਾ ਕੰਮ ਚੱਲੂਗਾ। ਇਹ ਵੀਰ ਜੀ ਇਕੱਠੇ ਹੋ ਕੇ ਹੀ ਕੰਮ ਚੱਲਦਾ, ਇਹ ਗਰੁੱਪ ਦੇ ਵਿੱਚ ਰਹਿ ਕੇ ਕੰਮ ਚੱਲਦਾ ਸਾਰਿਆਂ ਦਾ।
ਬਾਕੀ ਮੇਰੇ ਕਿਸੇ ਭਰਾ ਨੇ ਵੀ ਕੰਮ ਕਰਨਾ ਹੋਵੇ, ਦੇਖੋ ਇਦਾਂ ਦੀ ਨਹੀਂ ਹੁੰਦਾ ਕਿ ਅਸੀਂ ਮਾਲ ਲੈ ਲਈਏ, ਕੱਲ੍ਹ ਨੂੰ ਸਾਡਾ ਮਾਲ ਨਹੀਂ ਵਿਕਦਾ ਜਾਂ ਕੁਛ। ਵੀਰ ਜੀ, ਸਭ ਕੁਝ ਹੀ ਹੋ ਜਾਂਦਾ। ਜਦੋਂ ਅਸੀਂ ਪਹਿਲਾਂ ਕੰਮ ਕੀਤਾ ਸੀ, ਸਾਨੂੰ ਵੀ ਇੱਦਾਂ ਲੱਗਦਾ ਸੀ ਕਿ ਮਾਲ ਕਿੱਥੇ ਵੇਚੂਗੇ, ਆਂਡਾ ਕਿੱਥੇ ਵੇਚੂਗੇ, ਬੱਚਾ ਕਿੱਥੇ ਵੇਚੂਗੇ। ਆਟੋਮੈਟਿਕ ਹੀ ਤੁਹਾਡੀ ਮਾਰਕੀਟ ਬਣਨ ਲੱਗ ਪੈਂਦੀ। ਜਦੋਂ ਬੰਦਾ ਕੰਮ ਕਰਦਾ, ਸਾਲ, 6 ਮਹੀਨੇ, 2-4 ਮਹੀਨੇ ਕੰਮ ਕਰਨਾ ਤੁਸੀਂ, ਤੁਹਾਡੀ ਆਟੋਮੈਟਿਕ ਹੀ ਮਾਰਕੀਟ ਬਣਨ ਲੱਗ ਪੈਣੀ ਆ। ਬਾਕੀ ਮੇਰੇ ਕਿਸਾਨ ਭਰਾਵਾਂ ਨੂੰ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਦੇਖੋ, ਅਸੀਂ ਵੀ ਬੱਚਾ ਸੇਲ ਕਰਾ ਦਈਦਾ ਅੱਗੇ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਬੱਚਾ ਵਾਪਸ ਲੈ ਲੂੰਗੇ ਤੁਹਾਤੋਂ। ਮਤਲਬ ਤੁਹਾਡਾ ਸੇਲ ਕਰਾ ਸਕਦੇ ਅੱਗੇ, ਜੇ ਤੁਸੀਂ ਅੱਗੇ ਵੇਚਣਾ ਵੀ ਆ ਕੱਲ੍ਹ ਨੂੰ ਕਿਸੇ ਨੂੰ, ਆਪਾਂ ਤੁਹਾਡਾ ਸੇਲ ਕਰਾ ਸਕਦੇ ਹਾਂ ਮਾਲ। ਇਹ ਅਸੀਂ ਜ਼ਿੰਮੇਵਾਰੀ ਲੈ ਸਕਦੇ ਕਿ ਤੁਹਾਡਾ ਮਾਲ ਸੇਲ ਕਰਾ ਸਕਦੇ। ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਨੂੰ ਵਾਪਸ ਤੁਹਾਤੋਂ ਬੱਚਾ ਲੈ ਸਕਦੇ ਅਸੀਂ। ਬਾਕੀ ਮੇਰੇ ਕਿਸਾਨ ਭਰਾ ਬੇਫਿਕਰ ਹੋ ਕੇ ਕੰਮ ਕਰੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਇਹ 'ਚ ਕੋਈ ਘਾਟਾ ਨਹੀਂ ਹੈਗਾ ਕੰਮ ਦੇ ਵਿੱਚ। ਇਹ ਤਾਂ ਪ੍ਰੋਫਿਟ ਹੀ ਆ, ਦਿਨੋਂ ਦਿਨ ਪ੍ਰੋਫਿਟ ਵੱਧਦਾ ਹੀ ਆ, ਘਟਣਾ ਨਹੀਂ ਇਹਦਾ ਪ੍ਰੋਫਿਟ। ਜੇ ਅੱਜ 10 ਰੁਪਏ ਦੀ ਚੀਜ਼ ਆ, ਕੱਲ੍ਹ ਨੂੰ 15, 20, 30 ਰੁਪਏ ਦੀ ਵਧਣੀ ਆ, ਉਹਨੇ ਘਟਣਾ ਨਹੀਂ। ਕੱਲ੍ਹ ਨੂੰ 300, 400, 500, 1000 ਤੱਕ ਜਾਣੀ ਹੈ। ਇਹ ਨਹੀਂ ਕਿ ਘਟਣਾ ਇਹ 'ਚ ਕੋਈ ਜਾਂ ਬੰਦੇ ਨੂੰ ਘਾਟੇ ਵਾਲਾ ਕੰਮ ਆ। ਬਾਕੀ ਮੇਰੇ ਕਿਸਾਨ ਭਰਾ ਬੇਫਿਕਰ ਹੋ, ਸਾਨੂੰ ਭਰਾ ਨੂੰ ਥੱਲੇ ਨੰਬਰ ਦਿੱਤੇ ਹੋਏ ਆ। ਮੇਰੇ ਕਿਸਾਨ ਭਰਾ, ਕੋਈ ਵੀ ਮੇਰਾ ਵੀਰ ਜਿਹਨੇ ਕੰਮ ਸ਼ੁਰੂ ਕਰਨਾ ਹੋਵੇ, ਸਾਨੂੰ ਕੰਟੈਕਟ ਕਰ ਸਕਦਾ ਵਾ। ਤਾਂ ਮੇਰੇ ਕਿਸਾਨ ਭਰਾ ਬੱਚਾ ਆਪਣਾ ਬੁੱਕ ਕਰਾ ਸਕਦੇ ਆ। ਤਾਂ ਵੀਡੀਓ ਨੂੰ ਅੱਗੇ ਵਾਂਗੂ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ।